ਬੜੇ ਲੋਕ ਮੈਨੂੰ ਇਹ ਗੱਲ ਕਹਿੰਦੇ ਹੁੰਦੇ ਆ ਕਿ ਵਿਸ਼ਵਦੀਪ ਸਿੰਘ, ਕਿਸੇ ਮੁੱਦੇ ਤੇ ਗੱਲ ਕਰਿਆ ਕਰ, ਪਰ ਮੈਂ ਇਹ ਗੱਲ ਕਹਿਣਾ ਹੁੰਨਾ ਕਿ ਮੇਰੀ ਜਿਹੜੀ ਵੀ ਗੱਲ ਆ, ਉਹ ਪੰਜਾਬ ਦੇ ਵਾਸਤੇ, ਮੁੱਦੇ ਵਾਸਤੇ ਹੀ ਮੈਂ ਕਰਦਾ ਹੁੰਨਾ, ਪੰਜਾਬ ਦੇ ਵਾਸਤੇ ਕਰਦਾ, ਪੰਜਾਬ ਦੇ ਲੋਕਾਂ ਦੇ ਵਾਸਤੇ ਕਰਦਾ। ਪਰ ਸਾਰੇ ਕਹਿੰਦੇ ਆ ਕਿ ਮੁੱਦੇ ਤੇ ਗੱਲ ਕਰਿਆ ਕਰ। ਮੈਨੂੰ ਹੁਣ ਪੰਜਾਬ ਦੇ ਲੋਕੋ ਤੁਸੀਂ ਇਹ ਗੱਲ ਦੱਸਣੀ ਆ ਕਿ ਇਹ ਮੁੱਦਾ ਕਿ ਮੁੱਦਾ ਨਹੀਂਗਾ। ਇਹ ਗੱਲ ਯਾਦ ਰੱਖੋ ਜੇ, ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦੇ ਰੱਖਣ ਵਾਸਤੇ ਜ਼ਰੂਰੀ ਕੀ ਆ? ਉਹ ਆ ਵਿਧਾਨ ਸਭਾ ਤੇ ਐਮਪੀ ਦੀਆਂ ਚੋਣਾਂ ਹੋ ਕੇ ਹਟੀਆਂ। ਯਾਦ ਰੱਖੋ, ਐਮਪੀ ਦੀਆਂ ਚੋਣਾਂ ਹੋ ਕੇ ਹਟੀਆਂ ਤੇ ਸਾਡੇ ਤੇਰਾਂ ਐਮਪੀ ਜਿੱਤੇ ਆ। ਜਿਹੜੇ ਬੰਦੇ MLA ਨਹੀਂ ਸੀ, ਜਿਹੜੇ ਬੰਦੇ MLA ਨਹੀਂ ਸੀ, ਉਹਨਾਂ ਨੂੰ ਮੈਂ ਕੁਝ ਨਹੀਂ ਕਹਿੰਦਾ, ਉਹਨਾਂ ਤੇ ਇਹ ਸਵਾਲ ਨਹੀਂ ਗਏ। ਪਰ ਜਿਹੜੇ ਬੰਦੇ MLA ਸੀਗੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਐਮਪੀ ਦੀ ਚੋਣ ਲੜੀ ਆ, ਔਰ ਐਮਪੀ ਦੀ ਚੋਣ ਚਾਹੇ ਉਹ ਹਾਰੇ ਆ ਚਾਹੇ ਉਹ ਜਿੱਤੇ ਆ, ਮੈਂ ਸਿਰਫ ਉਹਨਾਂ ਵਾਸਤੇ ਗੱਲ ਕਰਨੀ ਚਾਹੁੰਦਾ। ਜਿਹੜੇ ਜਿੱਤੇ ਆ ਉਹਨਾਂ ਵਾਸਤੇ ਖਾਸ ਤੌਰ ਗੱਲ ਆ। ਜਿਹੜੇ ਬੰਦੇ ਜਿਹੜੇ ਹਲਕਿਆਂ ਤੋਂ MLA ਜਿੱਤੇ ਸੀ, ਚਾਹੇ ਉਹ ਕਿਸੇ ਵੀ ਹਲਕਿਆਂ ਤੋਂ ਹੋਣ, ਅੱਜ ਉਹ ਉਹ ਉਹਨਾਂ ਨੇ ਪਹਿਲਾਂ ਆਪਦੇ ਪੰਜਾਬ ਦੀ ਗੱਲ ਤਾਂ ਕੀਤੀ ਨਹੀਂ। ਕਾਂਗਰਸ, ਅਕਾਲੀ ਦਲ, ਬੀਜੇਪੀ, ਚਾਹੇ ਕੋਈ ਪਾਰਟੀ ਆ, ਇਹਦੇ ਵਿੱਚ ਪਾਰਟੀ ਜ਼ਰੂਰੀ ਨਹੀਂ, ਇਹਦੇ ਵਿੱਚ ਪੰਜਾਬ ਦੇ ਲੋਕ ਜ਼ਰੂਰੀ ਆ। ਤੁਸੀਂ ਉਹਨਾਂ ਦੀ ਗੱਲ ਨਹੀਂ ਕੀਤੀ, ਤੁਸੀਂ ਬੇਰੋਜ਼ਗਾਰੀ ਦੀ ਗੱਲ ਨਹੀਂ ਕੀਤੀ, ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ, ਤੁਸੀਂ ਇਹਦੀ ਗੱਲ ਨਹੀਂ ਕੀਤੀ। ਤੁਸੀਂ ਸੋਚਿਆ ਕੁਛ ਨਹੀਂ, ਕਿਉਂਕਿ ਤੁਹਾਨੂੰ ਕੁਰਸੀਆਂ ਦੇ ਨਾਲ ਮਤਲਬ ਆ ਤੇ ਕੁਰਸੀਆਂ ਕੁਰਸੀਆਂ ਤੁਹਾਨੂੰ ਮਿਲ ਜਾਂਦੀਆਂ, ਹੋਰ ਉਦੋਂ ਬਾਅਦ ਤੁਹਾਨੂੰ ਕੱਖ ਨਹੀਂ ਚਾਹੀਦਾ ਹੁੰਦਾ। ਹੁਣ ਮੇਨ ਗੱਲ ਇਹ ਆ ਕਿ ਜਿਹੜੇ ਬੰਦੇ MLA ਤੋਂ MP ਬਣ ਚੁੱਕੇ ਆ, ਕੀ ਉਹ ਅੱਜ ਪੰਜਾਬ ਦੀ ਗੱਲ ਕਰਨਗੇ ਜਾਂ ਅੱਜ ਅੱਜ ਕਿਸ ਚੀਜ਼ ਦੀ ਗੱਲ ਕਰਨਗੇ? ਜੇਕਰ ਉਹਨਾਂ ਨੇ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੀ ਗੱਲ ਕਰਨੀ ਆ ਤੇ ਕੀ ਜਦੋਂ ਆਪਦੇ ਹਲਕੇ ਤੋਂ MLA ਸੀ, ਉਹ ਆਪਦੇ ਹਲਕੇ ਤੋਂ ਚਿੱਟਾ ਖਤਮ ਕਰਕੇ ਗਏ ਆ? ਆਪਦੇ ਹਲਕੇ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਕੇ ਗਏ ਆ? ਆਪਦੇ ਹਲਕੇ ਦੇ ਵਿੱਚੋਂ ਜਿਹੜੇ ਆ ਬੇਇਲਾਜੇ, ਜਿਹੜੇ ਬਿਨਾਂ ਇਲਾਜ ਤੋਂ ਮੌਤਾਂ ਹੁੰਦੀਆਂ, ਜਿਹੜੇ MLA ਜਿੱਤੇ ਆ, ਜਿਹੜੇ ਵੀ, ਮੈਂ ਸਾਰਿਆਂ ਨੂੰ ਦੱਸ ਦੇਵਾਂ ਕਿ ਤੁਹਾਡੇ ਹਲਕਿਆਂ ਤੋਂ ਕਈ ਲੋਕ ਬੇ ਜਿਹੜਾ ਕਹਿ ਲੋ ਬੇਇਲਾਜੇ ਦੁਨੀਆ ਤੋਂ ਗਏ ਆ। ਜੇ ਤੁਹਾਡੀ ਜ਼ਿੰਦਗੀ ਕੀਮਤੀ ਆ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਕੀਮਤੀ ਆ, ਤੇ ਯਾਦ ਰੱਖੋ ਇੱਥੇ ਹਰ ਉਸ ਪੰਜਾਬ ਦੇ ਵਿੱਚ ਹਰ ਇੱਕ ਵਿਅਕਤੀ ਦੀ ਜ਼ਿੰਦਗੀ ਕੀਮਤੀ ਆ। ਯਾਦ ਰੱਖੋ, ਉਹਦੇ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਭੈਣ ਭਾਈ ਵਾਸਤੇ ਉਹਦੀ ਜ਼ਿੰਦਗੀ ਕੀਮਤੀ ਆ। ਤੁਹਾਡੀ ਜ਼ਿੰਦਗੀ ਕੀਮਤੀ ਆ ਤਾਂ ਉਹਨਾਂ ਦੀ ਜ਼ਿੰਦਗੀ ਵੀ ਕੀਮਤੀ ਆ। ਕੀ ਜਿੱਤੇ ਹੋਏ MLA ਜਿੱਤੇ ਹੋਏ ਤੇ MLA ਤੋਂ ਅਸਤੀਫਾ ਦੇਣ ਵਾਲਿਓ MP ਸਾਹਿਬਾਨੋ, ਮੈਂ ਤੁਹਾਨੂੰ ਪੁੱਛਦਾ, ਪੰਜਾਬ ਜਾਂ ਦੇ ਮੈਂ ਸਾਰੇ ਦੇਸ਼ ਦੇ ਜਿਹੜੇ MLA ਤੋਂ MP ਦੀ ਚੋਣ ਲੜ ਕੇ ਜਿੱਤੇ ਆ, ਉਹਨਾਂ ਨੂੰ ਪੁੱਛਦਾ ਕਿ ਕੀ ਤੁਸੀਂ ਆਪਦੇ ਹਲਕੇ ਦੇ ਵਿੱਚੋਂ ਨਸ਼ਾ ਖਤਮ ਕਰਤਾ ਸੀ? ਬੇਰੁਜ਼ਗਾਰੀ ਖਤਮ ਕਰਤੀ ਸੀ? ਇਹ ਜਵਾਬ ਪੰਜਾਬ ਦੇ ਲੋਕੋ ਦੱਸੋ, ਇਹ ਮੁੱਦਾ ਹੈ ਕਿ ਨਹੀਂ ਹੈ? ਜਿਹੜੇ ਹਲਕੇ ਤੋਂ MLA ਕੋਈ ਵੀ ਜਿੱਤਿਆ, ਕਿਸੇ ਵੀ ਹਲਕੇ ਤੋਂ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਉਹ ਆਪਣਾ ਮੀਤ ਹੇਅਰ ਹੋਵੇ, ਚਾਹੇ ਉਹ ਹੋਰ ਕਈ ਪਾਰਟੀਆਂ ਤੋਂ, ਜਾਂ ਜਿਹੜੇ ਮੌਜੂਦਾ MP, ਜਿਹੜਾ ਆ ਮੌਜੂਦਾ ਮੰਤਰੀ MP ਦੀਆਂ ਚੋਣਾਂ ਲੜਦੇ ਆ, ਇਹ ਸਵਾਲ ਉਹਨਾਂ ਨੂੰ ਆ, ਕੀ ਮਜ਼ਦੂਰ ਨੂੰ ਕੋਈ ਉਹਦੇ ਹੱਕ ਦਵਾਤੇ ਹੋਣ? ਕੀ ਤੁਸੀਂ ਕਦੇ ਇਹ ਜਿਹੜੇ ਤੁਹਾਡੇ ਹਲਕਿਆਂ ਦੇ ਵਿੱਚ ਵੀ ਬੀਏ ਬੀਏ ਕੀਤੀਆਂ ਵਾਲੇ ਭੱਠਿਆਂ ਤੇ ਕੰਮ ਕਰਦੇ ਫਿਰਦੇ ਆ, ਦੁਕਾਨਦਾਰਾਂ ਨਾਲ ਦੁਕਾਨਦਾਰਾਂ ਦੁਕਾਨਦਾਰੀ ਕਰਦੇ ਫਿਰਦੇ ਆ, ਜਿਨ੍ਹਾਂ ਨੇ ਜਿਹੜਾ ਕਹਿ ਲੋ ਮੈਡੀਕਲ ਨੋਨ ਮੈਡੀਕਲ ਰੱਖ ਕੇ ਅੱਜ ਉਹ ਫਰੂਟ ਦੀਆਂ ਰੇਹੜੀਆਂ ਲਾਈ ਫਿਰਦੇ ਆ ਤੁਹਾਡੇ ਹਲਕਿਆਂ ਦੇ ਵਿੱਚ, ਕੀ ਉਹ ਦੱਸੋ ਕਿ ਉਹਨਾਂ ਨੂੰ ਤੁਸੀਂ ਕੁਛ ਨਾ ਕੁਛ ਦੇਤਾ ਸੀ? ਉਹਨਾਂ ਨੂੰ ਰੋਜ਼ਗਾਰ ਦਵਾਤਾ ਸੀ? ਹੋ ਸਕਦਾ ਤੁਸੀਂ ਉਹਨਾਂ ਨੂੰ ਰੋਜ਼ਗਾਰ ਦਵਾਇਆ ਹੁੰਦਾ। ਜੇਕਰ ਤੁਸੀਂ ਉਹਨਾਂ ਨੂੰ ਰੋਜ਼ਗਾਰ ਦਵਾਇਆ ਹੁੰਦਾ, ਜੇਕਰ ਤੁਸੀਂ ਆਪਦੇ ਹਲਕੇ ਦੇ ਵਿੱਚੋਂ ਚਿੱਟਾ ਖਤਮ ਕੀਤਾ ਹੁੰਦਾ, ਤੇ ਅਸੀਂ ਮੰਨ ਲੈਂਦੇ ਕਿ ਫਲਾਣੇ ਹਲਕੇ ਤੋਂ ਆ ਆ ਫਲਾਨਾ MLA ਸੀ, ਇਸ ਨੇ ਆਪਦੇ ਹਲਕੇ ਦੇ ਵਿੱਚੋਂ ਚਿੱਟਾ ਖਤਮ ਕਰ ਦਿੱਤਾ, ਬਿਲਕੁਲ ਖਤਮ ਕਰ ਦਿੱਤਾ। ਔਰ ਉਹਨੇ ਆਪਦੇ ਹਲਕੇ ਦੇ ਵਿੱਚ ਇਹ ਕਹਿਤਾ, ਜਦੋਂ ਸਰਿੰਜਾਂ ਨਹੀਂ ਮਿਲਦੀਆਂ ਤੇ ਤੁਹਾਨੂੰ ਚਿੱਟਾ ਵੀ ਨਹੀਂ ਮਿਲਣਾ, ਕਿਉਂਕਿ ਅੱਜ ਹਰ ਇੱਕ ਹਲਕੇ ਦੇ ਵਿੱਚ ਲੋਕਾਂ ਨੂੰ ਚਿੱਟਾ ਤਾਂ ਘਰ ਘਰ ਮਿਲ ਰਿਹਾ, ਪਰ ਸਰਿੰਜਾਂ ਨਹੀਂ ਮਿਲ ਰਹੀਆਂ। ਉਹਦੇ ਨਾਲ ਨੁਕਸਾਨ ਸਾਰਿਆਂ ਦਾ ਹੋਣਾ। ਕਿਉਂ ਹੋਣਾ? ਜਿਹੜਾ ਚਿੱਟਾ ਨਹੀਂ ਪੀਂਦਾ ਉਹਦਾ ਵੀ ਹੋਣਾ, ਕਿਉਂਕਿ ਇੱਕ ਸਰਿੰਜ ਨੂੰ ਵੀਹ ਵੀਹ ਜਣੇ ਵਰਤਦੇ ਆ, ਇਹ ਉਹਨੂੰ ਵੀਹ ਵੀਹ ਦਿਨ ਵਰਤਦੇ ਆ। ਕਾਲੇ ਪੀਲੀਏ, ਏਡਜ਼ ਦੀਆਂ ਬਿਮਾਰੀਆਂ ਜਦੋਂ ਮੈਂ ਜੇਲ੍ਹ ਦੇ ਵਿੱਚ ਜਾ ਕੇ ਆਇਆ ਮੈਨੂੰ ਵੇਖਣ ਨੂੰ ਮਿਲੀਆਂ, ਤੇ ਮੈਂ ਜੇਲ੍ਹ ਜਾਣ ਤੋਂ ਪਹਿਲਾਂ ਵੀ ਇਹ ਮੁੱਦੇ ਚੱਕਦਾ ਸੀ। ਕੀ ਤੁਸੀਂ ਆਪਦੇ ਹਲਕੇ ਦੇ ਵਿੱਚ ਨੁਹਾਰ ਬਦਲਤੀ ਸੀ ਆਪਦੇ ਹਲਕੇ ਦੀ, ਜਿਹੜਾ ਤੁਸੀਂ ਅੱਜ MP ਬਣ ਕੇ ਉੱਥੇ ਮੁੱਦੇ ਚੱਕੋਗੇ? ਕੀ ਮੁੱਦੇ ਆ ਤੁਹਾਡੇ ਪੰਜਾਬ ਲਈ? ਵਿਧਾਨ ਸਭਾ ਦੇ ਵਿੱਚ ਜਾ ਕੇ ਤਾਂ ਤੁਸੀਂ ਇੱਕ ਦੂਜੇ ਦੇ ਨਾਲ ਲੜਦੇ ਸੀ, ਵਿਧਾਨ ਸਭਾ ਦੇ ਵਿੱਚ ਜਾ ਕੇ ਤੁਸੀਂ ਇੱਕ ਦੂਜੇ ਤੇ ਤੋਹਮਤਾਂ ਲਾਉਂਦੇ ਸੀ। ਹਾਲਾਂਕਿ ਰੌਲਾ ਕੀ ਸੀ ਕਿ ਭਲਿਓ ਮਾਨਸੋ, ਤੁਹਾਡੇ ਕੱਪੜੇ ਚੇਂਜ ਹੁੰਦੇ ਸੀ, ਤੁਹਾਡੀਆਂ ਪੱਗਾਂ ਦੇ ਰੰਗ ਚੇਂਜ ਹੁੰਦੇ ਸੀ, ਤੁਹਾਡੀ ਪਾਰਟੀ ਦਾ ਲੋਗੋ ਚੇਂਜ ਹੁੰਦਾ ਸੀ, ਹੁੰਦੇ ਤੁਸੀਂ ਸਾਰੇ ਇੱਕੋ ਜਿਹੇ ਸੀ। ਜਿਹੜੇ MLA ਮੌਜੂਦਾ ਸੀ ਦੋ ਹਜ਼ਾਰ ਬਾਈ ਚ ਜਿੱਤੇ, ਮੈਂ ਸਾਰਿਆਂ ਨੂੰ ਕਹਿ ਰਿਹਾ, ਕਿ ਤੁਸੀਂ MP ਦੀਆਂ ਚੋਣਾਂ ਲੜ ਰਹੇ ਸੀ ਕਾਹਦੇ ਵਾਸਤੇ? ਜੈਡ ਸਿਕਿਉਰਟੀਆਂ ਲੈਣ ਵਾਸਤੇ। ਇਹ ਜਿਵੇਂ ਇੱਕ ਕੋਈ ਵੀ ਵਿਅਕਤੀ ਆ, ਉਹ ਸਿਪਾਹੀ ਹੁੰਦਾ ਤੇ ਉਹਨੂੰ ਹੁੰਦਾ ਕਿ ਮੈਨੂੰ ਸਲੂਟ ਵੱਜਣ, ਮੇਰੇ ਦੋ ਸਟਾਰ ਲੱਗਣ, ਮੈਂ ਐਸਐਚਓ ਬਣਾ। ਜਿਵੇਂ ਉਹ ਆਪਦੇ ਰੈਂਕ ਵਧਾਉਂਦਾ, ਤੁਸੀਂ ਆਪਦੇ ਰੈਂਕ ਵਧਾਉਣ 'ਚ ਲੱਗੇ ਹੋਏ ਆ। ਤੁਹਾਨੂੰ ਪੰਜਾਬ ਦੇ ਲੋਕਾਂ ਦਾ ਭੋਰਾ ਵੀ ਦਰਦ ਨਹੀਂ। ਜਾਓ ਪੰਜਾਬ ਦੇ ਲੋਕੋ, ਚਾਲੀ ਸਾਲ ਦੀ ਉਮਰ ਵਾਲਿਓ, ਸੱਠ ਸਾਲ ਦੀ ਉਮਰ ਵਾਲਿਓ, ਜੇਕਰ ਉਹ ਸੱਤਰ ਸਾਲ ਦੀ ਉਮਰ ਵਾਲਿਓ, ਮੇਰੇ ਬਜ਼ੁਰਗੋ, ਜੇਕਰ ਤੁਹਾਡਾ, ਤੁਹਾਡੇ ਦਾਦਿਆਂ ਦਾ, ਤੁਹਾਡੇ ਬਾਪ ਦਾ, ਤੁਹਾਡੇ ਮਾਂ-ਬਾਪ ਦਾ, ਤੁਹਾਡੇ ਬੱਚਿਆਂ ਦਾ, ਤੁਹਾਡੇ ਪੋਤਰਿਆਂ ਦਾ, ਤਿੰਨ ਪੀੜ੍ਹੀਆਂ ਅੱਗੇ ਜਾਓ ਤੇ ਤਿੰਨ ਪੀੜ੍ਹੀਆਂ ਪਿੱਛੇ ਜਾਓ, ਜੇਕਰ ਤੁਹਾਡਾ ਸਵਰਿਆ ਤੇ ਮੈਨੂੰ ਕਹੋ ਜਾ, ਕਿਉਂ ਐਵੇਂ ਕੁੱਤੇ ਤਰ੍ਹਾਂ ਭੌਂਕੀ ਜਾਂਦਾ, ਮੈਨੂੰ ਥੱਲੇ ਇਹ ਗੱਲ ਲਿਖ ਕੇ ਜਾਓ। ਤੇ ਜੇਕਰ ਤੁਹਾਡਾ ਜਦੋਂ ਕੁਝ ਬਦਲਿਆ ਹੀ ਨਹੀਂਗਾ, ਨਾ ਤਿੰਨ ਪੀੜ੍ਹੀਆਂ ਪਿੱਛੇ ਨਾ ਤਿੰਨ ਪੀੜ੍ਹੀਆਂ ਅੱਗੇ, ਤੁਹਾਡਾ ਕੁਝ ਸਵਰਿਆ ਨਹੀਂਗਾ, ਤੇ ਤੁਸੀਂ ਅੱਜ ਵੀ ਇਹਨਾਂ ਲੋਕਾਂ ਦੇ ਮਗਰ ਫਿਰਦੇ ਆ। ਹੁਣ ਜਿਹੜੇ MLA ਜਿੱਤ ਚੁੱਕੇ ਆ, ਸੁਣੀ ਚੱਲੋ, ਹੁਣ ਉਹਨਾਂ ਦੀਆਂ ਜਿਮਨੀਆਂ ਚੋਣਾਂ ਹੋਣਗੀਆਂ। ਜਿਮਨੀ ਚੋਣ ਹੋਊਗੀ ਉਹਦੀ ਉਸ ਹਲਕੇ ਦੇ ਵਿੱਚੋਂ, ਕਿਉਂਕਿ ਉਹ ਕੋਈ ਉੱਥੋਂ ਛੱਡ ਕੇ ਉਹ ਹਲਕਾ ਉਹ MP ਬਣ ਗਿਆ, ਕਈ ਥਾਵਾਂ ਤੋਂ ਉਹ MP ਬਣ ਗਏ। ਕਿ ਅੱਜ ਉਹ ਹਲਕੇ ਨੂੰ ਤੁਸੀਂ ਛੱਡ ਗਏ ਆ? ਕੋਈ ਆਪਦੇ ਬੱਚਿਆਂ ਵਾਸਤੇ ਹਲਕਾ ਛੱਡਤਾ, ਕਿਸੇ ਨੇ ਆਪਦੀ ਵਾਈਫ ਵਾਸਤੇ ਹਲਕਾ ਛੱਡਤਾ, ਕਿਸੇ ਨੇ ਆਪਦੇ ਭਰਾ ਵਾਸਤੇ ਹਲਕਾ ਛੱਡਤਾ। ਅੱਜ ਉਸ ਹਲਕੇ ਦੇ ਵਿੱਚ ਪੰਜਾਬ ਦਾ ਫਿਰ ਪੈਸਾ ਖਰਾਬ ਹੋਊਗਾ। ਫਿਰ ਉੱਥੇ ਚਾਰ ਪੰਜ ਜਿਹੜੀਆਂ ਕਹਿ ਲਓ ਪਾਰਟੀਆਂ ਚੋਣਾਂ ਲੜਨਗੀਆਂ, ਫਿਰ ਉੱਥੇ ਅਰਬਾਂ ਰੁਪਈਆ ਬਰਬਾਦ ਹੋਊਗਾ। ਇਤਿਹਾਸ ਗਵਾਹ, ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਆਏ ਪੰਜਾਂ ਸਾਲਾਂ ਬਾਅਦ ਇਲੈਕਸ਼ਨ ਹੁੰਦੇ ਆ, ਸਾਰੀਆਂ ਪਾਰਟੀਆਂ ਵੱਲੋਂ ਅਰਬਾਂ ਰੁਪਈਆ ਖਰਾਬ ਕੀਤਾ ਜਾਂਦਾ, ਪਰ ਕਦੇ ਵੀ ਕਿਸੇ ਨੇ ਉਹ ਪੈਸਾ ਹਸਪੀਟਲ ਤੇ ਨਹੀਂ ਲਾਇਆ, ਕਦੇ ਵੀ ਉਹ ਪੈਸਾ ਸਕੂਲਾਂ ਤੇ ਨਹੀਂ ਲਾਇਆ। ਨਾਲ ਇਹ ਵੀ ਗੱਲ ਕਹੂੰਗਾ ਕਿ ਬੇਰੁਜ਼ਗਾਰੀ, ਜਿਹੜੇ ਜਿੱਤੇ ਹੋਏ MP, ਜਿਹੜੇ MLA ਨੂੰ ਛੱਡ ਕੇ ਅੱਜ MP ਬਣੇ ਆ, ਕੀ ਤੁਹਾਡੇ ਹਲਕੇ ਦੇ ਵਿੱਚ ਸਿੱਖਿਆ ਚੰਗੀ ਹੋ ਗਈ ਆ? ਜੇਕਰ ਸਿੱਖਿਆ ਚੰਗੀ ਕਰਕੇ ਗਏ ਆ, ਕੀ ਦੱਸੋ ਉੱਥੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਲੱਗ ਗਏ ਆ? ਦੂਜੀ, ਕੀ ਤੁਸੀਂ ਉੱਥੋਂ ਦੇ ਹਸਪੀਟਲ ਚੰਗੇ ਕਰਤੇ ਆ? ਜੇਕਰ ਕਰਤੇ ਆ ਤਾਂ ਕੀ ਇੱਕ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਇਲਾਜ ਉਹ ਹਸਪੀਟਲ 'ਚ ਹੋਣ ਲੱਗ ਗਏ ਆ? ਇਹ ਤੁਸੀਂ ਦੱਸੋ, ਇਹ ਤੁਸੀਂ ਜਵਾਬ ਦਿਓ, ਕੀ ਉੱਥੇ ਸਾਰਿਆਂ ਨੂੰ ਰੁਜ਼ਗਾਰ ਮਿਲ ਗਿਆ? ਜੇਕਰ ਤੁਹਾਡੇ ਹਲਕਿਆਂ ਦੇ ਵਿੱਚ ਰੁਜ਼ਗਾਰ ਮਿਲ ਚੁੱਕਿਆ ਤਾਂ ਤੁਸੀਂ ਇੱਕ ਗੱਲ ਦੱਸੋ ਕਿ ਉੱਥੇ ਐਨ ਆਰ ਆਈ ਸਾਡੇ ਪੰਜਾਬ ਦੇ ਨੌਜਵਾਨ ਬਣਨੋਂ ਹਟ ਗਿਆ? ਬਹੁਤ ਜਲਦ ਮੈਂ ਤੁਹਾਡੇ ਸਾਹਮਣੇ ਢਾਈ ਤੋਂ ਤਿੰਨ ਸਾਲਾਂ ਦਾ ਬੱਚਾ ਲਿਆਉਂਗਾ ਸਾਹਮਣੇ, ਜੋ ਕਿ ਮੇਰੇ ਪਿੰਡ ਦਾ, ਉਹਦਾ ਪਾਸਪੋਰਟ ਬਣ ਰਿਹਾ।
ਉਹਦੀ ਵੈਰੀਫਿਕੇਸ਼ਨ ਆਈ ਆ, ਉੱਥੇ ਮੈਂ ਗਵਾਹ ਬਣਿਆ ਕਿ ਮੈਂ ਜਾਣਦਾ ਇਹਨਾਂ ਨੂੰ। ਮੈਂ ਉਹਦੇ ਹੈਰਾਨ ਹੋ ਗਿਆ, ਤਿੰਨ ਕੁ ਸਾਲ ਤਿੰਨ ਲਗਭਗ ਤਿੰਨ ਸਾਲਾਂ ਦੇ ਬੱਚੇ ਦਾ ਪਾਸਪੋਰਟ ਬਣ ਰਿਹਾ, ਕਿੱਡੀ ਤਗੜੀ ਗੱਲ ਆ। ਉਹਦੀ ਮਾਂ ਦੀ ਬੀਏ ਕੀਤੀ ਆ, ਉਹਦਾ ਜੀਐਨਐਮ ਦਾ ਖਣੀ ਏਐਨਐਮ ਦਾ ਕੋਰਸ ਕੀਤਾ, ਉਹਦੇ ਬਾਪ ਦੀ ਪਲੱਸ ਟੂ ਕੀਤੀ ਆ। ਜੇਕਰ ਉਹਨਾਂ ਦੋਨਾਂ ਜੀਆਂ ਨੂੰ ਕਿਸੇ ਇੱਕ ਨੂੰ ਵੀ ਰੋਜ਼ਗਾਰ ਮਿਲ ਜਾਂਦਾ ਤੇ ਉਹ ਤਿੰਨ ਸਾਲ ਦਾ ਬੱਚਾ ਸਾਡੇ ਪੰਜਾਬ ਦੇ ਵਿੱਚ ਹੀ ਪਲਣਾ ਸੀ, ਉਹ ਇੰਡੀਅਨ ਹੀ ਰਹਿਣਾ ਸੀ। ਤੁਸੀਂ ਉਹ ਤਿੰਨ ਸਾਲ ਦਾ ਬੱਚਾ ਵੀ ਐਨ ਆਰ ਆਈ ਬਣਾਤਾ। ਹਾਂ, ਹੁਣ ਦੱਸੋ ਭਰਾਵੋ ਜਿਹੜੇ ਵਿਦਵਾਨ ਆ ਕਿ ਇਹ ਮੁੱਦੇ ਹੈਗੇ ਕਿ ਨਹੀਂ ਹੈਗੇ? ਕਿਉਂ ਜੇਕਰ ਐਮਪੀ ਬਣ, ਜੇਕਰ ਇਹਨਾਂ ਨੇ ਇੱਕ ਹਲਕੇ ਦੇ ਵਿੱਚੋਂ ਨਸ਼ਾ ਬੰਦ ਕਰਤਾ ਪ੍ਰੋਪਰਲੀ, ਹਲਕਾ ਇਹ ਪੂਰਾ ਮੈਂ ਕਹਿੰਦਾ ਉੱਥੇ ਧੱਕੇਸ਼ਾਹੀਆਂ ਹੋਣੀਆਂ ਬੰਦ ਕਰਤੀਆਂ ਨੰਬਰ ਇੱਕ, ਉੱਥੇ ਰੁਜ਼ਗਾਰ ਮਿਲ ਗਿਆ ਨੰਬਰ ਦੋ, ਉੱਥੇ ਸਿਹਤ, ਸਿੱਖਿਆ, ਰੁਜ਼ਗਾਰ ਤਿੰਨੇ ਚੀਜ਼ਾਂ ਮੈਂ ਕਹਿੰਦਾ ਲੋਕ ਉੱਥੇ ਉਹਦਾ ਨਾਮ ਹੀ ਜਪਦੇ ਆ ਤੇ ਉਹ ਕਹਿੰਦੇ ਆ ਕਿ ਫਲਾਨਾ ਸਿੰਘ ਜਿਹੜਾ MLA ਆ ਉਹ ਨੌ ਹਲਕਿਆਂ ਨੂੰ ਸਾਂਭੇ, ਉਹ ਨੌ ਹਲਕਿਆਂ ਦਾ ਭਲਾ ਕਰ ਦੂਗਾ। ਫਿਰ ਤਾਂ ਉਹ ਬੰਦਾ ਚੰਗਾ ਲੱਗਦਾ ਸੀ। ਪਰ ਸਾਰੇ ਦੇ ਸਾਰੇ ਆਪਦੇ ਸਟਾਰ ਲਵਾਉਣ ਨੂੰ ਫਿਰਦੇ ਆ, ਸਿਕਿਉਰਟੀਆਂ ਵਧਾਉਣ ਨੂੰ ਫਿਰਦੇ ਆ। ਸਮਝ ਨਹੀਂ ਆਉਂਦੀ ਪੰਜਾਬ ਵਾਸਤੇ ਕਿਉਂ ਨਹੀਂ ਤੇ ਆਪਦੇ ਆਪ ਨੂੰ ਜਿਤਾਉਣ ਨੂੰ ਫਿਰਦੇ ਆ। ਪੰਜਾਬ ਦੇ ਲੋਕੋ ਸਮਝੋ, ਇਹ ਮੁੱਦੇ ਨਹੀਂ ਕਿ ਫਲਾਨੇ MLA ਨੇ ਕੱਪੜੇ ਪਾ ਲਏ ਬਈ ਵੇਖੋ ਇਹਦੇ ਕੱਪੜੇ ਕਿੱਥੋਂ ਆਏ, ਕੱਪੜੇ ਕਿੱਥੋਂ ਆਏ। ਇਹ ਮੁੱਦਾ ਨਹੀਂ, ਮੁੱਦੇ ਸਮਝਣੇ ਪੈਣਗੇ ਸਾਨੂੰ। ਮੁੱਦੇ ਬਹੁਤ ਆ। ਚਿੱਟਾ ਬਹੁਤ ਤਗੜੀ ਇੱਕ ਸਿਆਸਤ ਹੋ ਰਹੀ ਆ। ਤੁਹਾਡੇ ਨਾਲ ਸੁਣੋ ਕਿ ਚਿੱਟਾ ਘਰ ਘਰ ਮਿਲ ਰਿਹਾ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਸਰਿੰਜਾਂ ਇੱਕ ਮਿਲਦੀ ਆ, ਇੱਕ ਸਰਿੰਜ ਮਿਲਦੀ ਆ ਜਿਹੜਾ ਕਿ ਲਾਉਣ ਵਾਲੇ ਆ, ਤੇ ਉਹਨੂੰ ਵੀਹ ਵੀਹ ਜਣੇ ਵੀਹ ਵੀਹ ਦਿਨ, ਕਈ ਵਾਰ ਮਹੀਨਾ ਵਰਤਦੇ ਆ। ਉਹਦੇ ਨਾਲ ਏਡਜ਼ ਦੀਆਂ ਬਿਮਾਰੀਆਂ, ਉਹਦੇ ਨਾਲ ਕਾਲੇ ਪੀਲੀਏ ਦੀਆਂ ਬਿਮਾਰੀਆਂ ਤੁਹਾਡੇ ਘਰ ਤੱਕ ਪਹੁੰਚਣਗੀਆਂ। ਯਾਦ ਰੱਖ ਲਓ, ਅੱਜ ਨਹੀਂ ਕੱਲ੍ਹ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਇਸ ਬਿਮਾਰੀਆਂ ਦਾ ਸ਼ਿਕਾਰ ਹੋ ਜਾਊਗਾ। ਹੋਰ ਛੇ ਕੁ ਮਹੀਨੇ ਰੁਕੋ, ਤੁਹਾਡੇ ਪਿੰਡ ਦੇ ਵਿੱਚ ਇਹ ਦੋ ਤਿੰਨ ਬਿਮਾਰੀਆਂ ਪਿੰਡਾਂ ਦੇ ਵਿੱਚ ਆਮ ਮਿਲਿਆ ਕਰਨਗੀਆਂ ਤੇ ਬਚ ਜਾਓ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕਿਸੇ ਨੂੰ ਗੱਲਾਂ ਗਲਤ ਲੱਗਣ, ਉਹ ਭਾਈ ਤੁਹਾਡੇ ਵਿਚਾਰ ਆ। ਤੋਂ ਜਿਵੇਂ ਕਹਿੰਦੇ ਨਜ਼ਰਾਂ ਸਭ ਦੇ ਦੋ ਆ ਤੇ ਨਜ਼ਰੀਆ ਅਲੱਗ-ਅਲੱਗ ਆ। ਸਾਡਾ ਨਜ਼ਰੀਆ ਹੋਰ ਆ, ਤੁਹਾਡਾ ਨਜ਼ਰੀਆ ਕੁਝ ਹੋਰ ਆ। ਤੇ ਜੇ ਕਿਸੇ ਨੂੰ ਗੱਲਾਂ ਗਲਤ ਲੱਗਦੀਆਂ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਕਿਸੇ ਦੇ ਧਰਮ ਜਾਂ ਜਾਤੀ ਦੇ ਖਿਲਾਫ ਬੋਲ ਗਏ ਹੋਈਏ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।